ਅੱਜ ਦਾ ਜਿਹੜਾ ਪ੍ਰੋਗਰਾਮ ਹੈ ਕਿ ਜਿਹੜੀ ਐਮਰਜੈਂਸੀ 1975 ਚ ਲੱਗੀ ਸੀ ਉਹ 50 ਸਾਲ ਹੋ ਗਏ ਕਿਉਂਕਿ ਲੋਕ ਸਮੇਂ ਦੇ ਨਾਲ ਐਮਰਜੈਂਸੀ ਦੇ ਵਿੱਚ ਸੰਵਿਧਾਨ ਦਾ ਕੀ ਘਾਣ ਹੋਇਆ ਉਹਦੇ ਬਾਰੇ ਅੱਜ ਅਸੀਂ ਜਿਹੜਾ ਪ੍ਰੋਗਰਾਮ ਸਹਿਯੋਜਨ ਹੋਇਆ ਇਹ ਹਰ ਜ਼ਿਲ੍ਹੇ 'ਚ ਹਰ ਜਗ੍ਹਾ ਇਹਦਾ ਯੋਜਨ ਕੀਤਾ ਗਿਆ ਤਾਂ ਕਿ ਕਿਉਂਕਿ ਲੋਕਾਂ ਨੂੰ ਅਸਲੀਅਤ ਤੋਂ ਜਾਣੂ ਹੋ ਸਕਣ ਕਿਉਂਕਿ ਰੌਹਲ ਜੀ ਹਰ ਜਗ੍ਹਾ ਸੰਵਿਧਾਨ ਬਚਾਓ ਦੀ ਗੱਲ ਕਰਦੇ ਆ 14 ਅਨੁਛੇਵ ਚ ਪਾ ਕੇ ਸੰਵਿਧਾਨ ਦਾ ਮਜ਼ਾਕ ਢੋਂਦੇ ਫਿਰਦੇ ਆ ਇਸ ਲਈ ਉਹਨਾਂ ਦੇ ਵੇਲੇ ਕੀ ਕੁਝ ਹੋਇਆ ਉਹਦੇ ਬਾਰੇ ਜਿਹੜਾ ਸਾਡਾ ਪ੍ਰੋਗਰਾਮ ਸੀ ਤਾਂ ਕਿ ਸਾਡੇ ਪਾਰਟੀ ਦੇ ਵਰਕਰਾਂ ਨੂੰ ਤੇ ਲੋਕਾਂ ਨੂੰ ਇਹਦੇ ਬਾਰੇ ਚਾਨਣਾ ਹੋ ਸਕੇ ਕਿ ਜਿਹੜਾ ਕਾਂਗਰਸ ਪਾਰਟੀ ਨੇ ਸੰਵਿਧਾਨ ਦੀਆਂ ਧੱਜੀਆਂ ਸਮੇਂ-ਸਮੇਂ ਕਿਵੇਂ ਢਾਈਆਂ ਕਿ ਹੁਣ ਵੀ ਜਿੰਨੇ ਪਾਸਟੇਟਾਂ ਦੇ ਵਿੱਚ ਕਾਂਗਰਸ ਦਾ ਰਾਜ ਹੈ ਅੱਜ ਵੀ ਉੱਥੇ ਹੀ ਕੁਝ ਹੋ ਰਿਹਾ ਹੈ ਜਿੰਨੇ ਵੀ ਇਹ ਜੁਖੜੀ ਕਰੀ ਜਾਂਦੇ ਥੋੜੀ ਆ ਔਰ ਇਸ ਸੰਦਰਭ ਦੇ ਵਿੱਚ ਕਾਂਗਰਸ ਪਾਰਟੀ ਨੇ ਇੱਕ ਮੁਹਿੰਮ ਚਲਾਈ ਆ ਦੇਸ਼ ਵਿਆਪੀ ਸੰਵਿਧਾਨ ਬਚਾਓ ਮੁਹਿੰਮ ਜਦੋਂ ਕੋਈ ਸੰਵਿਧਾਨ ਦੀ ਨੂੰ ਤਾਰ ਤਾਰਨ ਕਰਨ ਵਾਲੇ ਸੁਧਾਰ ਸੰਵਿਧਾਨ ਨੂੰ ਵੀ ਤੋਲ ਮੋਲ ਕਰਨ ਵਾਲੇ ਜਿਹੜੇ ਲੋਕ ਸੀਗੇ ਉਹ ਖੁਦ ਕਾਂਗਰਸੀ ਸੀ ਸ਼੍ਰੀ ਵਤਿੰਦਰ Gandhi ਔਰ ਪੂਰੀ ਕਾਂਗਰਸ ਔਰ ਜਿਨ੍ਹਾਂ ਨੇ ਕੀ ਬਿਨਾ ਉਸ ਕੈਬਨਟ ਦੀ ਮੀਟਿੰਗ ਤੋਂ ਆਪਣੇ ਐਡਵਾਈਜ਼ਰ ਨੂੰ ਲੀਗਲ ਐਡਵਾਈਜ਼ਰ ਨੂੰ ਅਲੋਕਡ ਜਨਰਲ ਨੂੰ ਉਹਨਾਂ ਨੂੰ ਇਹ ਇਹ ਨੋਟ ਬਣਵਾ ਕੇ ਰਾਸ਼ਟਰਪਤੀ ਦੇ ਹਸਕਿਤ ਕਰਾ ਕੇ ਕਾਨੂੰਨ ਦੀਆਂ ਸਾਰੀਆਂ ਧੱਜੀਆਂ ਉਡਾ ਕੇ ਅਮਰਜ ਦੇ ਅਸੀ ਜਤਿਹ ਕੀਤੀ ਔਰ ਦੇਸ਼ ਨੂੰ ਕਾਲ ਕੋਠੜੀ ਜੇਲ੍ਹਖਾਨਾ ਬਣਾਇਆ ਕੁਰਸੀ ਦਿਖਾਤਰ ਉਹ ਪਾਰਟੀ ਜਿਨੇ ਹਮੇਸ਼ਾ ਕੁਰਸੀ ਨੂੰ ਤਵੱਜੂ ਦਿੰਦੀ ਹੈ ਔਰ ਕੁਰਸੀ ਵਿਖਾਤਰ ਦੇਸ਼ ਦੇ ਵਿੱਚ ਐਮਰਜੈਂਸੀ ਲਾ ਦੇਣਾ ਮੈਂ ਸਮਝਦਾ ਇੱਕ ਨਾ ਪਤਾ ਇੱਕ ਸੋਚ ਹੈ ਜਿਹੜੀ ਕਿ ਇਹ ਸੋਚ 1975 ਤੋਂ ਲੈ ਕੇ ਹੁਣ ਤੱਕ ਚੱਲਦੀ ਆ ਰਹੀ ਹੈ ਜਿੱਥੇ ਸੰਵਿਧਾਨ ਬਚਾਓ ਦੀਆਂ ਰੈਲੀਆਂ ਇੱਕ ਪਾਸੇ ਕਰਦੀ ਹੈ ਕਾਂਗਰਸ ਪਾਰਟੀ ਦੂਜੇ ਪਾਸੇ ਉਹਨਾਂ ਬੇਗਰਮਾਂ ਨੂੰ ਜਿਨ੍ਹਾਂ ਦੇ ਅੰਦਰ ਡੱਕੇ ਪੱਤਰਕਾਰਾਂ ਦੀ ਆਜ਼ਾਦੀ ਨੂੰ ਖੋਹ ਲੈਣਾ ਔਰ ਜਿਹੜੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਸੀਗੇ ਲੋਕ ਉਸ ਸਮੇਂ ਦੇ ਦਰਮਿਆਨ ਉਹਨੂੰ ਚੱਕ-ਚੱਕ ਕੇ ਜੇਲ੍ਹਾਂ ਦੇ ਵਿੱਚ ਰੱਖ ਦੇਣਾ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਇਹਨਾਂ ਦੀ ਕੋਝੀ ਸਾਜਿਸ਼ ਸੀਗੀ ਅੱਜ 1975 ਦੇ ਵਿੱਚ ਲੱਗੀ ਐਮਰਜੈਂਸੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੋਪਰਸ਼ਨ ਕੀਤਾ ਗਿਆ ਜਿਨ੍ਹਾਂ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਯੋਗਦਾਨ ਪਾਇਆ ਉਸ ਦੇ ਖਿਲਾਫ ਲੜੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਪਤਾ ਲੋਕਾਂ ਦੇ ਵਿੱਚ ਬੜੀ ਇਸ ਗੱਲ ਦੀ ਪਾਵਨਾ ਹੈ ਵੀ ਇਸ ਇਹ ਹੈ ਜੀ ਕਾਂਗਰਸ ਪਾਰਟੀ ਹੈ ਜੋ ਸੰਵਿਧਾਨ ਦਾ ਵੀ ਨਰਾਦਰ ਕਰਦੀ ਹੈ ਔਰ ਲੋਕਾਂ ਨਾਲ ਧੱਕੇਸ਼ਾਹੀ ਕਰਦੀ ਹੈ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ